saunkan saunkanay two ਦੇਖ ਕੇ ਆਏ, ਤੁਹਾਨੂੰ ਕਿਵੇਂ ਲੱਗੀ?
ਹਾਂਜੀ, ਬਹੁਤ ਵਧੀਆ ਲੱਗੀ। ਅ, ਨਿਮਰਤ ਖਹਿਰਾ ਦੀ ਐਕਟਿੰਗ ਬਹੁਤ ਵਧੀਆ ਸੀਗੀ। ਬਹੁਤ ਘੈਂਟ ਮੂਵੀ, ਬਹੁਤ ਇੰਟਰਟੇਨਮੈਂਟ ਮੂਵੀ ਹੈਗੀ, ਫੈਮਿਲੀ ਵਾਲੀ ਹੈ, ਬਹੁਤ ਵਧੀਆ ਹੈਗੀ।
ਵਿਆਹ ਹੋਣਾ ਚਾਹੀਦਾ? ਫਿਲਮ ਦੇਖੀ ਹੈ, ਹੁਣ ਤੁਹਾਨੂੰ ਕੀ ਲੱਗਦਾ ਕਿ ਤੀਜਾ ਵਿਆਹ ਕਰਾ ਲੈਣਾ ਚਾਹੀਦਾ ਜਾਂ ਨਹੀਂ ਕਰਾਉਣਾ ਚਾਹੀਦਾ?
ਨਹੀਂ, ਬਿਲਕੁਲ ਨਹੀਂ ਕਰਾਉਣਾ ਚਾਹੀਦਾ। ਜੋ ਪਹਿਲਾ ਵਿਆਹ ਉਹ ਪਹਿਲਾ ਵਿਆਹ ਹੀ ਹੈ।
ਨਹੀਂ, ਅਸੀਂ ਦੂਜੇ ਦੇ ਵੀ ਹੱਕ 'ਚ ਨਹੀਂ ਹੈ, ਇੱਕੋ ਹੀ ਵਿਆਹ ਹੋਣਾ ਚਾਹੀਦਾ।
ਹਾਂ, ਵੀ ਇੱਕੋ ਹੀ ਵਿਆਹ ਹੋਣਾ ਚਾਹੀਦਾ ਗਾ।
ਸੋ saunkan saunkanay ਅ, ਇੱਕ ਦੇਖੀ ਸੀ ਪਹਿਲਾਂ?
ਹਾਂਜੀ, ਦੇਖੀ ਸੀਗੀ।
ਕਿੰਨੀ ਕੁ ਦੇਰ ਤੋਂ ਤੁਹਾਨੂੰ ਵੇਟ ਸੀਗੀ ਜਿਹੜਾ ਅੱਜ ਉਹ ਖਾਸ ਦਿਨ ਆ ਗਿਆ?
ਹਾਂਜੀ, ਬਹੁਤ ਵੇਟ ਸੀਗੀ, ਤਾਂ ਹੀ ਤਾਂ ਅੱਜ ਇੱਕਦਮ ਆਏ ਆ ਕਿ ਹਾਂ, ਰਿਲੀਜ਼ ਹੋ ਗਈ, ਚੱਲੀਏ ਤੇ ਦੇਖਦੇ ਹਾਂ ਕੀ ਟਵਿਸਟ ਹੈਗਾ। ਸਾਰਾ ਵਧੀਆ ਲੱਗਿਆ ਦੇਖ ਕੇ, ਬਹੁਤ ਵਧੀਆ।
ਸੋ ਮੈਮ, ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਬਹੁਤ ਐਂਟਰਟੇਨਿੰਗ ਹੈਗੀ, ਬਹੁਤ ਅੱਛੀ ਮੂਵੀ ਹੈਗੀ, ਬਹੁਤ ਵਧੀਆ ਲੱਗਿਆ।
ਸੋ ਨਿਮਰਤ ਖਹਿਰਾ ਦਾ ਭੋਲਾਪਨ ਤੁਹਾਨੂੰ ਕਿਵੇਂ ਦਾ ਲੱਗਿਆ?
ਹਾਂਜੀ, ਬਟ ਇਹਦੇ 'ਚ ਤਾਂ ਉਹ ਕਾਫੀ ਜਿੱਦਾਂ ਅਹ, ਭੋਲੇ ਨਹੀਂ ਲੱਗ ਰਹੇ, ਕਾਫੀ ਡਿਫਰੈਂਟ ਆ।
ਕਿਉਂਕਿ ਭੋਲੇ ਤੋਂ ਉਹਨੇ ਰੂਪ ਚੇਂਜ ਕੀਤਾ।
ਹਾਂਜੀ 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 ਕਾਫੀ ਡਿਫਰੈਂਟ ਹੈ।
ਆਬਵੀਅਸਲੀ ਤੀਜੀ ਸੌਂਕਣ ਲੈ ਕੇ ਆਉਣਗੇ ਤਾਂ ਮੂਡ ਆਈ ਹੋਊਗਾ ਗੁੱਸੇ ਵਾਲਾ।